ਸਟ੍ਰਾਈਕ ਆ ਰੋਡਵੇਜ਼ ਦੀ।
ਹਾਂਜੀ।
ਪੁਲਿਸ ਆਈ ਆ ਰੋਡਵੇਜ਼ ਦੀ, ਇਹਨਾਂ ਨੇ ਪ੍ਰਾਈਵੇਟ ਬੱਸਾਂ ਵੀ ਅੰਦਰ ਰੋਕੀਆਂ ਸੀ ਤੇ ਉਹ ਕਢਾਇਆ ਪੁਲਿਸ ਵਾਲਿਆਂ ਨੇ।
ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਜਿਹੜਾ ਇੱਕ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ ਕਿ ਅੱਜ nawanshahr ਦੇ ਵਿੱਚ ਰੋਡਵੇ ਡਿਪੂ ਦੀ ਜਿਹੜੀ ਸਟ੍ਰਾਈਕ ਸੀ ਪੰਜਾਬ ਭਰ ਦੇ ਵਿੱਚ, ਤੇ ਇੱਥੇ ਅੱਜ ਸਟ੍ਰਾਈਕ ਕਰਨ ਵਾਲੇ ਜਿਹੜੇ ਰੋਡਵੇ ਮੁਲਾਜ਼ਮਾਂ ਵੱਲੋਂ ਜਿਹੜੀਆਂ ਪ੍ਰਾਈਵੇਟ ਬੱਸਾਂ ਨੂੰ ਵੀ ਅੰਦਰ ਜਿਹੜਾ ਆ ਬੱਸ ਸਟੈਂਡ ਦੇ ਅੰਦਰ ਰੋਕ ਲਿਆ ਗਿਆ ਤੇ ਜਿਸ ਤੋਂ ਬਾਅਦ ਮਾਹੌਲ ਤਣਾਅਪੂਰਨ ਹੋ ਗਿਆ। ਆ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਬੱਸਾਂ ਪ੍ਰਾਈਵੇਟ ਨਿਕਲ ਰਹੀਆਂ ਨੇ ਤੇ ਦੂਜੇ ਪਾਸੇ ਆ ਪੁਲਿਸ, ਕਾਫੀ ਸੰਖਿਆ 'ਚ ਪੁਲਿਸ ਮੁਲਾਜ਼ਮ ਜਿਹੜੇ ਇੱਥੇ ਪਹੁੰਚੇ ਹੋਏ ਨੇ। DSP city Rajkumar, DSP Shahbaz Singh, ਉਸ ਤੋਂ ਇਲਾਵਾ ਕਰੀਬ 50 ਪੁਲਿਸ ਮੁਲਾਜ਼ਮ ਜਿਹੜੇ ਇੱਥੇ ਪਹੁੰਚੇ ਹੋਏ ਨੇ। ਰੋਡਵੇਜ ਜਿਹੜੀਆਂ ਸਟ੍ਰਾਈਕ ਸੀਗੀ ਮੁਲਾਜ਼ਮਾਂ ਦੀ, ਉਹਨਾਂ ਵੱਲੋਂ ਜਿਹੜੀਆਂ ਪ੍ਰਾਈਵੇਟ ਬੱਸਾਂ ਅੰਦਰ ਗਈਆਂ ਹੋਈਆਂ ਸਨ ਉਹਨਾਂ ਨੂੰ ਜਿਹੜਾ ਆ ਅੰਦਰ ਹੀ ਰੋਕ ਲਿਆ ਗਿਆ, ਜਿਸ ਤੋਂ ਬਾਅਦ ਕਾਫੀ ਸਥਿਤੀ ਤਣਾਅਪੂਰਨ ਹੋ ਗਈ।
ਪੁਲਿਸ ਯੂਨੀਅਨ ਵਾਲਿਆਂ ਨਾਲ ਵੀ ਗੱਲ ਕਰਾਵਾਂਗੇ ਰੋਡਵੇਜ਼ ਯੂਨੀਅਨ ਨਾਲ।
ਇਹ ਪਹਿਲੀ ਵਾਰ ਹੋਇਆ ਹੈ ਕਿ ਪ੍ਰਾਈਵੇਟ ਬੱਸਾਂ ਨੂੰ ਵੀ ਜਿਹੜਾ ਰੋਕਿਆ ਗਿਆ ਆ। ਰੋਡਵੇਜ ਮੁਲਾਜ਼ਮਾਂ ਨੇ ਆਪਣੀ ਸਟ੍ਰਾਈਕ ਤੋਂ ਜਦੋਂ ਅੰਦਰ ਬੱਸਾਂ ਜਿਹੜੀਆਂ ਗਈਆਂ ਉਹਨਾਂ ਨੂੰ ਅੰਦਰ ਹੀ ਰੋਕ ਲਿਆ ਗਿਆ ਕਿ ਕੋਈ ਬੱਸ ਜਿਹੜੀ ਅੰਦਰ ਆ ਉਹਨੂੰ ਬਾਹਰ ਨਹੀਂ ਜਾਣ ਦਿੱਤੇ, ਜਿਹਦੇ ਕਰਕੇ ਜਿਹੜੀਆਂ ਸਵਾਰੀਆਂ ਨੂੰ ਬਹੁਤ ਪਰੇਸ਼ਾਨੀ ਹੋਈ। ਤੇ ਜਦੋਂ ਇਹ ਗੱਲ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਤੱਕ ਪਹੁੰਚੀ ਤੇ ਇੱਕਦਮ 'ਚ ਜਿਹੜੀ ਆ ਸਥਿਤੀ ਤਣਾਅਪੂਰਨ ਨਾ ਹੋ ਜਾਏ, ਕੋਈ ਪ੍ਰਾਈਵੇਟ ਮੁਲਾਜ਼ਮ ਰੋਡ ਜਿਹੜੇ ਪ੍ਰਾਈਵੇਟ ਬੱਸਾਂ ਦੇ ਤੇ ਰੋਡਵੇਜ਼ ਮੁਲਾਜ਼ਮਾਂ ਦੇ ਵਿੱਚ ਕੋਈ ਜਿਹੜੀ ਲੜਾਈ ਝਗੜਾ ਨਾ ਹੋ ਜਾਏ, ਤੁਰੰਤ ਜਿਹੜੀ ਪੁਲਿਸ ਕਾਫੀ ਬਲ ਸੰਖਿਆ ਦੇ ਵਿੱਚ ਇੱਥੇ ਪਹੁੰਚ ਗਈ। ਆ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਐਂਟਰੀਜ਼ ਨੇ ਬੱਸਾਂ ਲਗਾ ਕੇ ਐਂਟਰੀ ਜਿਹੜੀਆਂ ਪ੍ਰਾਈਵੇਟ ਬੱਸਾਂ ਦੀ ਅੰਦਰ ਜਾਣ ਤੋਂ ਰੋਕ ਦਿੱਤੀ ਗਈ। ਉਸ ਸਮੇਂ ਦੇ ਜਿਹੜੀਆਂ ਅੰਦਰ ਬੱਸਾਂ ਸੀ ਉਹਨਾਂ ਨੂੰ ਬਾਹਰ ਆਉਣ ਤੋਂ ਜਿਹੜਾ ਰੋਕ ਦਿੱਤਾ ਗਿਆ ਸੀਗਾ ਰੋਡਵੇਜ਼ ਮੁਲਾਜ਼ਮਾਂ ਵੱਲੋਂ, ਤੇ ਜਿਸ ਤੋਂ ਬਾਅਦ ਸਥਿਤੀ ਜਿਹੜੀ ਆ ਕਾਫੀ ਤਣਾਅਪੂਰਨ ਹੋ ਗਈ, ਪਰ ਕਿਸੇ ਤਰ੍ਹਾਂ ਜਿਹੜਾ ਆ ਪੁਲਿਸ ਵੱਲੋਂ ਮੈਨੇਜ ਕਰ ਲਿਆ ਗਿਆ। ਤੇ ਜਿਹੜੀਆਂ ਪ੍ਰਾਈਵੇਟ ਬੱਸਾਂ ਅੰਦਰ ਸਨ, ਦੱਸਿਆ ਜਾ ਰਿਹਾ 5-6 ਬੱਸਾਂ ਐਸੀਆਂ ਸਨ ਜਿਹੜੀਆਂ ਅੱਗੇ ਜੋ ਕੋਈ ਜਲੰਧਰ ਜਾਂ ਚੰਡੀਗੜ੍ਹ ਜਾਣੀ ਸੀ, ਉਹ ਬੱਸਾਂ ਨੂੰ ਜਿਹੜਾ ਆ ਰੋਕ ਦਿੱਤਾ ਗਿਆ ਤੇ ਉਹਦੀਆਂ ਜਿਹੜੀਆਂ ਸਵਾਰੀਆਂ ਉਹਨਾਂ ਨੂੰ ਯਾਨੀ ਕਿ ਪਰੇਸ਼ਾਨੀ ਹੋਈ, ਜਿਸ ਤੋਂ ਬਾਅਦ ਜਿਹੜੇ ਆ ਇਹ ਹੁਣ
ਕਰੋ ਬਾਕੀਆਂ ਨੂੰ ਨਾਲ।
ਅੰਦਰ ਚੱਲੀਏ, ਚਲੋ ਆ ਜਾਓ ਫਿਰ ਮੇਰੇ ਨਾਲ ਜਾਣਾ।
ਅੰਦਰ ਗੱਲ ਕਰਾਂਗੇ ਮੁਲਾਜ਼ਮਾਂ ਨਾਲ। ਚੱਲ ਜਾ ਤੂੰ, ਮੈਂ ਵੀ ਨਾਲ ਨਾਲ ਆ ਰਿਹਾ, ਉਹ ਸਕੂਟਰੀ ਲੈ ਕੇ ਆ ਗਿਆ।
ਹਾਂ ਚਲੋ।
ਭਾਈ ਤੁਸੀਂ ਵੀਡੀਓ ਬਣਾਓ ਤੇ ਪਾ ਦਿਓ ਅੱਜ।
ਆ ਤੁਸੀਂ ਦੇਖ ਸਕਦੇ ਹੋ ਅੰਦਰ ਜਿਹੜੇ ਆ ਮੁਲਾਜ਼ਮ ਜਿਹੜੇ ਆ, ਪੁਲਿਸ ਮੁਲਾਜ਼ਮ ਵੀ ਖੜੇ ਹੋਏ ਨੇ ਤੇ ਦੂਜੇ ਪਾਸੇ ਅੰਦਰ ਅਸੀਂ ਗੱਲ ਕਰਵਾਵਾਂਗੇ ਜਿਹੜੇ Roadways ਦੇ ਮੁਲਾਜ਼ਮ ਜਿਹੜੇ ਸਟ੍ਰਾਈਕ ਤੇ ਨੇ। ਆ ਬੱਸਾਂ ਦੇਖ ਸਕਦੇ ਹੋ, ਰਸਤਾ ਜਿਹੜਾ ਐਂਟਰੈਂਸ ਜਿਹੜਾ ਉਹ ਬੰਦ ਕਰ ਦਿੱਤਾ ਗਿਆ Roadways ਦੀਆਂ ਪ੍ਰਾਈਵੇਟ ਬੱਸਾਂ ਲਗਾ ਕੇ।
Roadways ਦੀ।
ਹਾਂ, ਐਕਚੁਅਲ ਚ ਸਥਿਤੀ ਦੁਬਾਰਾ ਮੈਂ ਦੱਸ ਦਿੰਦਾ ਕਿ ਕਾਰਨ ਇਹ ਹੋਇਆ ਕਿ ਅੱਜ Roadways ਦੀ ਜਿਹੜੀ ਸਟ੍ਰਾਈਕ ਸੀ ਤੇ ਇਸ ਸਟ੍ਰਾਈਕ ਦੇ ਦੌਰਾਨ ਜਿਹੜੇ ਉਹਨਾਂ ਨੇ ਕੋਈ ਟਾਈਮ ਰੱਖਿਆ ਹੋਵੇਗਾ ਕਿ ਇਸ ਤੋਂ ਬਾਅਦ ਸਟ੍ਰਾਈਕ ਆ, ਉਸ ਸਮੇਂ ਕਈ ਪ੍ਰਾਈਵੇਟ ਬੱਸਾਂ ਜਿਹੜੀਆਂ ਕੋਈ ਚੰਡੀਗੜ੍ਹ ਨੂੰ ਜਾਣੀ ਸੀ ਜਾਂ ਜਲੰਧਰ ਨੂੰ ਜਾਣੀਆਂ ਸੀ, ਜਦੋਂ ਅੰਦਰ ਡਿਪੂ ਚੋਂ ਘੁੰਮਣੀਆਂ ਸ਼ੁਰੂ ਹੋਈਆਂ ਤੇ ਉਸ ਤੋਂ ਬਾਅਦ Roadways ਮੁਲਾਜ਼ਮਾਂ ਵੱਲੋਂ ਜਿਹੜੀਆਂ ਬੱਸਾਂ ਐਂਟਰੈਂਸ ਤੇ ਐਗਜ਼ਿਟ ਪੁਆਇੰਟਸ ਤੇ ਜਿਹੜੀਆਂ ਲਗਾ ਦਿੱਤੀਆਂ ਤੇ ਜਿਹੜੀਆਂ ਅੰਦਰ ਪ੍ਰਾਈਵੇਟ ਬੱਸਾਂ ਸੀ ਉਹ ਅੰਦਰ ਹੀ ਰਹਿ ਗਈਆਂ ਤੇ ਪ੍ਰਾਈਵੇਟ ਬੱਸਾਂ ਦੇ ਓਨਰ ਜਿਹੜੇ ਚਾਲਕ ਸਨ ਉਹਨਾਂ ਵੱਲੋਂ ਆਪਣੀਆਂ ਬੱਸਾਂ ਬਾਹਰ ਕੱਢਣ ਲਈ ਕੋਸ਼ਿਸ਼ ਕੀਤੀ ਗਈ, ਪਰ Roadways ਮੁਲਾਜ਼ਮਾਂ ਵੱਲੋਂ ਆਪਣੀਆਂ ਬੱਸਾਂ ਅੱਗੇ ਪਿੱਛੇ ਨਹੀਂ ਕੀਤੀਆਂ ਗਈਆਂ, ਜਿਸ ਕਰਕੇ ਜਿਹੜੀ ਸਥਿਤੀ ਤਣਾਅਪੂਰਨ ਹੋ ਗਈ ਤੇ ਪੁਲਿਸ ਜਿਹੜੀ ਆ ਤਤਕਾਲ ਇੱਥੇ ਪਹੁੰਚੀ। ਇਹ ਤੁਸੀਂ ਮੈਂ ਪਹਿਲੇ ਵੀਡੀਓ 'ਚ ਤੁਸੀਂ ਦੇਖ ਵੀ ਲਿਆ ਹੋਵੇਗਾ ਕਿ 100 ਦੇ ਮੈਂ 100 ਤਾਂ ਨਹੀਂ 50 ਮੁਲਾਜ਼ਮ ਐਸੇ ਪੁਲਿਸ ਦੇ ਪਹਿਲੀ ਵਾਰ Roadways ਦੇ ਵਿੱਚ ਮਤਲਬ ਦੇਖੇ ਗਏ। ਉਹਨਾਂ ਵੱਲੋਂ ਤੁਰੰਤ ਕਿਸੇ ਤਰ੍ਹਾਂ ਮੈਨੇਜ ਕਰਕੇ ਜਿਹੜੀਆਂ ਪ੍ਰਾਈਵੇਟ ਬੱਸਾਂ ਬਾਹਰ ਕਢਵਾਈਆਂ ਗਈਆਂ। ਤੇ ਆ ਤੁਹਾਨੂੰ ਹੁਣ ਅਸੀਂ ਜਿਹੜੇ Roadways ਮੁਲਾਜ਼ਮ ਜਿਹੜੇ ਸਟ੍ਰਾਈਕ ਤੇ ਉਹਨਾਂ ਨਾਲ ਵੀ ਦੱਸਾਂਗੇ ਕਿ ਕੀ ਸਥਿਤੀ ਹੋਈ। ਸੋ ਪ੍ਰਾਈਵੇਟ ਤੇ Roadways
ਇਹਨਾਂ
ਹਾਂ, ਆ ਤੁਹਾਨੂੰ ਹੁਣ ਆਪਾਂ Roadways ਮੁਲਾਜ਼ਮ ਜਿਹੜੇ ਸਟ੍ਰਾਈਕ ਤੇ ਬੈਠੇ ਉਹਨਾਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ, ਉਹਨਾਂ ਵੱਲੋਂ ਪ੍ਰਾਈਵੇਟ ਬੱਸਾਂ ਨੂੰ ਕਿਉਂ ਰੋਕਿਆ ਗਿਆ। ਆ ਤੁਸੀਂ ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਵੀ ਜਿਹੜੇ ਇੱਥੇ ਤੈਨਾਤ ਨੇ, ਪਰ ਚਲੋ ਹੁਣ ਸਥਿਤੀ ਜਿਹੜੀ ਕਹਿ ਸਕਦੇ ਆ ਅੰਡਰ ਕੰਟਰੋਲੇਬਲ ਆ। ਇਹ ਲਗਾਤਾਰ ਆਏ ਦਿਨ ਜਿਹੜੀ ਆ ਹੁਣ ਸਟ੍ਰਾਈਕਸ ਜਿਹੜੀਆਂ ਚੱਲ ਰਹੀਆਂ ਨੇ। ਆ ਜਿਹੜੇ ਮੁਲਾਜ਼ਮ ਮੈਂ ਗੱਲ ਵੀ ਕਰਵਾਵਾਂਗਾ। ਹਾਂ ਅਮਿਤ ਸਰ, ਤੁਸੀਂ ਇੱਥੇ ਪਹਿਲੇ ਆਏ ਹੋਏ ਸੀ, ਕੀ ਸਥਿਤੀ, ਕੀ ਕਾਰਨ, ਕੀ ਹੋਇਆ ਦੱਸੂਗੇ?
ਨਹੀਂ, ਅੱਜ Roadways ਦੀ ਸਟ੍ਰਾਈਕ ਸੀਗੀ ਤੇ ਜਿਹੜੀਆਂ ਪ੍ਰਾਈਵੇਟ ਬੱਸਾਂ ਸੀਗੀਆਂ ਉਹ ਵੀ ਇਹਨਾਂ ਨੇ ਰੋਕ ਲਈਆਂ ਸੀ ਅੱਡੇ ਦੇ ਅੰਦਰ ਹੀ, ਤੁਸੀਂ ਦੇਖ ਹੀ ਲਿਆ ਬੰਦ ਕਰਕੇ ਯਾਰ।
ਹਾਂਜੀ, ਪਹਿਲੇ ਦਿਖਾਇਆ। ਹਾਂਜੀ,
ਤੇ ਪੁਲਿਸ ਨੇ ਆ ਕੇ ਫਿਰ ਪ੍ਰਾਈਵੇਟ ਬੱਸਾਂ ਕਢਾਈਆਂ।
ਓਕੇ,
ਪਰ ਇਹਦੇ ਨਾਲ ਇੱਕ ਦੇਖੋ, ਪੁਲਿਸ ਨੇ ਅੱਜ ਤੱਕ ਕਢਾਤੀਆਂ ਆ, ਕਿਉਂਕਿ ਪ੍ਰਾਈਵੇਟ ਬੱਸਾਂ ਵਾਲੇ ਵੀ ਔਰ Roadways ਵਾਲੇ ਵੀ ਸਾਰੇ ਇੱਕੋ ਹੀ ਅੱਡੇ ਤੋਂ ਆਪਰੇਟ ਕਰਦੇ ਆ।
ਠੀਕ ਹੈ, ਠੀਕ ਹੈ ਜੀ,
ਇਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਵੀ ਦੇਖੋ ਕਿ ਇਹਨਾਂ ਦੇ ਕੰਫਲਿਕਟ ਹੋਣ ਦੀ ਫਿਰ ਸ਼ੰਕਾ ਰਹਿਣੀ ਹੈ, ਕਿਉਂਕਿ ਅੱਜ ਤਾਂ ਪੁਲਿਸ ਆ ਗਈ, ਰੋਜ਼-ਰੋਜ਼ ਤਾਂ ਪੁਲਿਸ ਨੇ ਨਹੀਂ ਆਣਾ, ਇਹ ਤਾਂ ਕੰਮ ਚੱਲਦੇ ਰਹਿਣਾ।
ਠੀਕ ਹੈ,
ਪਰ ਇਹਨੂੰ ਐਮੀਕੇਬਲੀ ਸੌਰਟ ਆਊਟ ਕਰਨਾ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਚਾਹੀਦਾ। Roadways ਮੁਲਾਜ਼ਮ ਬਹੁਤ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਆ ਕਿ 2 ਦਿਨ ਹੜਤਾਲ ਹੁੰਦੀ ਆ, ਫਿਰ punjabgovernment time ਦੇ ਦਿੰਦੀ ਆ, ਫਿਰ ਕੋਈ ਗੱਲ ਸਿਰੇ ਨਹੀਂ ਚੜ੍ਹਦੀ। ਇਹਨੂੰ ਇੱਕ ਪਾਸੇ ਲਾਣਾ ਚਾਹੀਦਾ ਗੱਲ।
ਠੀਕ ਹੈ।
ਗੱਲ ਮੇਰਾ।
ਸੋ ਆਪਾਂ ਜਿਹੜੇ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਨੇ ਉਹਨਾਂ ਨਾਲ ਵੀ ਜਿਹੜੀ ਗੱਲ ਕਰਵਾਵਾਂਗੇ।
ਰੋੜੀ ਸਾਹਿਬ, ਦੱਸੋ। ਆ ਰੋੜੀ ਸਾਹਿਬ ਨੂੰ।
ਮੰਤਰੀ ਮੁਰਦਾਬਾਦ, ਮੰਤਰੀ ਮੁਰਦਾਬਾਦ। ਲੁੱਟ ਗਈ ਖਾਲੇ, ਹਾਏ ਹਾਏ। ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ। ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਪੱਕੀ ਭਰਤੀ ਦਾ ਪ੍ਰਬੰਧ ਕਰੋ। ਪੰਜਾਬ ਸਰਕਾਰ
ਮੁਰਦਾਬਾਦ। ਪ੍ਰਧਾਨ ਦਾ ਚੱਕ ਲਿਆ ਵਾ ਸਾਡਾ ਯਾਰ ਭਾਈ।
ਅੱਛਾ, ਚਲੋ ਹਾਂਜੀ। ਮੈਂ ਭਾਈ, ਕੀ ਚੱਕਰ ਪਿਆ ਆਪਣਾ?
ਕੁਝ ਨਹੀਂ ਭਾਜੀ, ਪੰਜਾਬ ਸਰਕਾਰ ਜਿਹੜੀ ਕਿਲੋਮੀਟਰ ਟੈਂਡਰਾਂ ਦਾ ਜੀ ਉਹ ਲੈ ਕੇ ਆਈ ਸੀ ਟੈਂਡਰ।
ਠੀਕ ਹੈ।
ਤੇ ਅੱਜ ਸਾਡਾ ਇਹਨੀ ਟੈਂਡਰ ਖੋਲਣਾ ਸੀ ਸਰਕਾਰ ਨੇ 11 ਵਜੇ।
ਉਹ ਕੀ ਹੈ ਟੈਂਡਰ, ਐਕਸਪਲੇਨ ਕਰੂੰਗੇ ਕੀ ਮਤਲਬ?
ਟੈਂਡਰ ਜੀ ਮਹਿਕਮੇ ਦੇ ਵਿੱਚ ਨਾ ਪ੍ਰਾਈਵੇਟ ਕਾਰਪੋਰੇਟ ਘਰਾਣੇ ਦੀਆਂ ਬੱਸਾਂ ਪਾ ਰਹੇ ਜੀ ਇਹ।
ਅੱਛਾ ਜੀ।
ਤੇ ਜਿਹਦੇ ਨਾਲ ਸਾਡਾ ਮਹਿਕਮਾ ਮਤਲਬ ਬੰਦ ਹੋਣ ਦੀ ਕਗਾਰ ਤੇ ਹੈ।
ਠੀਕ ਹੈ।
ਤੇ ਸਾਡੇ ਜਿਹੜੇ ਵਰਕਰ ਹੈ ਉਹ ਬੇਮਜ਼ਦੂਰ ਹੋ ਜਾਣਗੇ।
ਅੱਛਾ ਜੀ।
ਜੇ ਸਰਕਾਰ ਮਹਿਕਮੇ ਦੇ ਵਿੱਚ ਬੱਸਾਂ ਪਾਵੇ ਤਾਂ ਸਾਡਾ ਜਿਹੜਾ ਮਹਿਕਮਾ ਚੱਲਦਾ ਰਹਿ ਜੂਗਾ, ਲੋਕਾਂ ਨੂੰ ਜਿਹੜੀ ਸਹੂਲਤ ਹੈ ਫ੍ਰੀ ਬੱਸ ਸਫ਼ਰ ਦੀ ਉਹ ਮਿਲਦੀ ਰਹੂਗੀ।
ਠੀਕ ਹੈ ਜੀ।
ਤੇ ਅੱਜ ਸਾਡਾ 12 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜਾ ਸਾਡਾ ਪ੍ਰੋਟੈਸਟ ਸੀ, ਗੇਟ ਰੈਲੀਆਂ ਸੀ।
ਠੀਕ ਹੈ।
ਤੇ ਜਿਹਦੇ ਸੰਬੰਧ ਵਿੱਚ ਅਸੀਂ ਅੱਜ 2 ਵਜੇ ਤੱਕ ਜਿਹੜਾ ਬੱਸ ਸਟੈਂਡ ਜਿਹੜੇ
ਨਹੀਂ, 12 ਤੋਂ 2 ਸੀ, ਇਹ ਪਹਿਲੇ ਹੀ ਹੋ ਗਿਆ ਨਾ ਸਟਾਰਟ?
ਪਹਿਲੇ ਹੋ ਗਿਆ ਜੀ। ਰਾਤ ਸਰਕਾਰ ਨੇ ਬੜੀ ਘਿਨਾਉਣੀ ਹਰਕਤ ਕੀਤੀ, ਸਾਡੇ ਜਿਹੜੇ ਪ੍ਰਧਾਨ ਸੈਕਟਰੀ ਹੈ ਡਿਪੂਆਂ ਦੇ ਉਹ ਚੱਕ ਲਏ ਗਏ, ਤਕਰੀਬਨ 27 ਡਿਪੂਆਂ ਦੇ।
ਅੱਛਾ ਜੀ।
ਤੇ ਉਹਨਾਂ ਨੂੰ ਘਰਾਂ ਦੇ ਵਿੱਚੋਂ ਨਜ਼ਰਬੰਦ ਕਰ ਲਿਆ ਗਿਆ।
ਓਕੇ।
ਤੇ ਜਿਹਦੇ ਕਰਕੇ ਸਵੇਰੇ ਜਦੋਂ ਅਸੀਂ ਡਿਪੂ ਦੇ ਵਿੱਚ ਆਪੋ ਆਪਣੀਆਂ ਡਿਊਟੀਆਂ ਕਰਨ ਲਈ ਆਏ ਤੇ ਸਾਡੇ ਵਰਕਰਾਂ ਦੇ ਵਿੱਚ ਬਹੁਤ ਰੋਸ ਪਾਇਆ ਗਿਆ।
ਓਕੇ।
ਤੇ ਤੋਂ ਸਵੇਰ ਤੋਂ ਹੀ ਅਸੀਂ ਲਗਭਗ 5 ਵਜੇ ਤੋਂ ਜਿਹੜੇ ਬੱਸ ਸਟੈਂਡ ਆ 27 ਦੇ 27 ਪੰਜਾਬ ਦੇ ਸਟੇਟ ਲੈਵਲ ਦੇ ਸਾਰੇ ਹੀ ਬੰਦ ਹੈ।
ਅੱਛਾ, ਇੱਕ ਪ੍ਰਾਈਵੇਟ ਬੱਸਾਂ ਕਿਉਂ ਰੋਕੀਆਂ ਗਈਆਂ, ਇਹਦੇ ਬਾਰੇ ਕੋਈ ਦੱਸੂਗੇ?
ਪ੍ਰਾਈਵੇਟ ਬੱਸ ਤਾਂ ਅਸੀਂ ਕੋਈ ਨਹੀਂ ਰੋਕੀ ਹੈਗੀ ਜੀ। ਅੱਡਾ ਬੰਦ ਕੀਤਾ ਸੀ।
ਅੱਛਾ ਜੀ।
ਉਹ ਵੀ ਅਸੀਂ ਮਤਲਬ ਕਢਾ ਦਿੱਤੀਆਂ ਜੀ। ਉਹਨਾਂ ਨਾਲ ਸਾਡਾ ਕੋਈ ਰੌਲਾ ਨਹੀਂ ਹੈਗਾ ਜੀ।
ਠੀਕ ਹੈ।
ਸਾਡੀ ਜਿਹੜੀ ਗੱਲਬਾਤ ਆ ਉਹ ਸਰਕਾਰ ਨਾਲ, ਸਰਕਾਰ ਸਾਡੇ ਫਿਰ ਜਿਹੜੀ ਸਰਕਾਰ
ਠੀਕ ਹੈ।
ਸਾਡੇ ਸਰਕਾਰ ਜਿਹੜੇ ਸਾਡੇ ਮਸਲੇ ਉਹ ਹੱਲ ਕਰੇ ਜੀ। ਤੇ ਸਾਡੇ ਜਿਹੜੇ ਮੁਲਾਜ਼ਮ ਹੈ 10 ਸਾਲ ਤੋਂ ਲਗਭਗ ਜੀ ਕੱਚੇ ਨੌਕਰੀ ਕਰ ਰਹੇ ਇਸ ਮਹਿਕਮੇ ਦੇ ਵਿੱਚ।
ਠੀਕ ਹੈ।
ਪੱਕਾ ਨਹੀਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਨੌਕਰੀ ਕਰਦੇ ਨੂੰ?
10 ਸਾਲ ਹੋ ਚੱਲੇ।
ਕਿੰਨੀ ਸੈਲਰੀ ਆ?
10,000 ਰੁਪਏ।
ਤੇ ਪਹਿਲੇ ਕਿੰਨੇ ਤੇ ਲੱਗੇ ਸੀ?
ਪਹਿਲਾਂ 8700 ਤੋਂ ਲੱਗੇ ਸੀ।
8700 ਤੋਂ ਲੱਗੇ ਸੀ, ਅੱਜ ਕਿੰਨੀ ਮਿਲਦੀ?
ਅੱਜ 10,000 ਰੁਪਏ ਮਿਲਦਾ ਜੀ।
ਅੱਛਾ ਜੀ।
ਹਾਂਜੀ, ਨਾ ਅਸੀਂ ਕੱਚਿਆਂ 'ਚ ਹੈ ਜੀ, ਨਾ ਅਸੀਂ ਪੱਕਿਆਂ 'ਚ ਹੈ।
ਅੱਛਾ।
ਤੇ ਬਹੁਤ ਬੁਰਾ ਹਾਲ ਹੈ ਜੀ।
ਓਕੇ, ਠੀਕ ਹੈ। ਹਾਂਜੀ ਰੋੜੀ ਸਾਹਿਬ, ਤੁਸੀਂ ਇਹਨਾਂ ਨੂੰ ਸਮਰਥਨ ਦੇਣ ਆਏ ਹੋ, ਤੁਹਾਡਾ ਕੀ ਕਹਿਣਾ ਜੀ?
ਸਾਡੀ ਇਹ ਜਥੇਬੰਦੀ ਜਿਹੜੀ ਹੈ punbus ਤੇ ਪੀਆਰਟੀਸੀ ਦੀ, ਸਾਡੇ ਸੀਆਈਟੀਯੂ ਨਾਲ ਸੰਬੰਧਿਤ ਹੈ। ਅੱਜ ਜਦੋਂ ਸਾਨੂੰ ਸਵੇਰੇ ਪਤਾ ਲੱਗਿਆ ਤੇ ਇਹਨਾਂ ਦਾ ਅੱਜ ਟੈਂਡਰ ਖੁੱਲ੍ਹਣਾ ਸੀਗਾ ਤੇ ਉਹਦੇ ਵਿੱਚ ਜਿਹੜੀਆਂ ਬੱਸਾਂ ਪ੍ਰਾਈਵੇਟ ਸਾਡੀ ਜਥੇਬੰਦੀ ਜਿਹੜੀ ਇਸ ਗੱਲ ਦਾ ਵਿਰੋਧ ਕਰਦੀ ਹੈ ਤੇ ਇਹ ਪ੍ਰਾਈਵੇਟ ਨਾ ਕਰੋ, ਜਿਹੜੀਆਂ ਸੀਗਾ ਪਹਿਲਾਂ ਬੱਸਾਂ ਚੱਲਦੀਆਂ ਉਹਨਾਂ ਨੂੰ ਸਰਕਾਰੀ ਤੌਰ ਤੇ ਮੁਲਾਜ਼ਮਾਂ ਨੂੰ ਸਰਕਾਰੀ ਕਰੋ ਤੇ ਇਹਨਾਂ ਨੂੰ ਸਰਕਾਰੀ ਕੋਟੇ 'ਚ ਪਾਓ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਪਰ ਅੱਜ ਸਰਕਾਰ ਨੇ ਜ਼ਬਰਦਸਤ ਕੀਤਾ ਹੈ। ਅੱਜ ਇਹਨਾਂ ਨੇ ਸਵੇਰੇ ਸਵੇਰੇ ਸਾਡਾ 2 ਘੰਟੇ ਦਾ ਸਿਰਫ ਰੈਲੀ ਕਰਨੀ ਸੀ।
ਠੀਕ ਹੈ ਜੀ।
ਜਿਹੜੇ ਅਸੀਂ ਟੈਂਡਰ ਅਸੀਂ ਖੋਲ੍ਹਣ ਨਹੀਂ ਸੀਗੇ ਦੇਣੇ।
ਓਕੇ।
ਪਰ ਸਰਕਾਰ ਨੇ ਕੀ ਕੀਤਾ ਹੈ, ਸਾਡੇ ਸਾਰੇ ਹੀ ਲੀਡਰਾਂ ਨੂੰ ਜਿਹੜੇ punbus ਦੇ ਤੇ ਆਇਆ ਪੀਆਰਟੀਸੀ ਦੇ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਠੀਕ ਹੈ ਜੀ। ਓਕੇ, ਇਹ ਜਿਹੜੀ ਸਟ੍ਰਾਈਕ ਹੈ ਹੁਣ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੂਗੀ ਕਿ ਅੱਜ ਦਾ ਦਿਨ ਹੀ ਰਹੂਗੀ?
ਇਹ ਮਤਲਬ ਜਿਹੜਾ ਹੈ ਅਸੀਂ ਜਿਹੜਾ ਇਹ ਬੰਦ ਕੀਤਾ ਹੈ, ਅਸੀਂ ਜਦੋਂ ਤੱਕ ਸਾਡੇ ਸਾਥੀਆਂ ਨੂੰ ਰਿਹਾ ਨਹੀਂ ਕਰਦੇ, ਗੱਲਬਾਤ ਕਰਕੇ ਮਸਲਾ ਹੱਲ ਨਹੀਂ ਕਰਦੇ ਤੇ ਟੈਂਡਰ ਜਿਹੜੇ ਕਰਨੇ ਪ੍ਰਾਈਵੇਟ ਕੀਤਾ ਬੰਦ ਨਾ ਹੀ ਕਰਦੇ, ਉਦੋਂ ਤੱਕ ਇਹ ਐਕਸ਼ਨ ਚੱਲੂਗਾ।
ਠੀਕ ਹੈ ਜੀ।
ਅਸੀਂ ਉਸ ਤੱਕ ਜਦੋਂ ਤੱਕ ਲੜਾਂਗੇ ਜਦ ਤੱਕ ਸਾਡੀਆਂ ਮੰਗਾਂ ਜਿਹੜੀਆਂ ਇਹਨਾਂ ਦੀਆਂ ਪ੍ਰਵਾਨ ਨਹੀਂ ਕੀਤੀਆਂ ਜਾਂਦੀਆਂ, ਉਦੋਂ ਤੱਕ ਲੜਾਈ ਜਾਰੀ ਰਹੂਗੀ।
ਠੀਕ ਹੈ।
ਜਿਹੜੀ punbus ਤੇ ਪੀਆਰਟੀਸੀ ਦੀ ਜਿਹੜੀ ਜਥੇਬੰਦੀ ਹੈ, ਇਹ ਮਤਲਬ ਲਗਾਤਾਰ ਮਤਲਬ 10 ਸਾਲ ਤੋਂ ਲਗਾਤਾਰ 10 ਸਾਲ ਤੋਂ ਲੜਦੇ ਆ।
ਠੀਕ
20 ਸਾਲ ਸਰਵਿਸ ਹੋ ਗਈ, 20-20 ਸਾਲ ਇਹਨਾਂ ਦੀ ਸਰਵਿਸ, ਇਹਨਾਂ ਨੂੰ ਕੱਚੇ ਤੌਰ ਤੇ ਇਹ ਜੇ ਰੱਖਿਆ।
ਠੀਕ ਹੈ ਜੀ।
ਅਸੀਂ ਫੁੱਲੀ ਤੌਰ ਤੇ ਸੀਆਈਟੀਯੂ ਨੇ ਇਹ ਫੈਸਲਾ ਕੀਤਾ ਹੈ। ਸਾਡਾ ਪਰਸੋਂ ਇਜਲਾਸ ਸੀਗਾ ਪੰਜਾਬ ਦਾ, ਉਹਦੇ ਵਿੱਚ ਵੀ ਅਸੀਂ ਇਹਨਾਂ ਦਾ ਮਤਾ ਪਾ ਕੇ ਫੈਸਲਾ ਕੀਤਾ ਹੈ ਕਿ ਜਿਹੜਾ ਵੀ ਇਹ ਸੰਘਰਸ਼ ਕਰਨਗੇ ਸੀਆਈਟੀਯੂ ਇਹਨਾਂ ਦੀ ਮਦਦ ਕਰੂ।
ਠੀਕ ਹੈ।
ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਇਹਨਾਂ ਦੇ ਲੀਡਰਸ਼ਿਪ ਨੂੰ ਰਿਹਾ ਕੀਤਾ ਜਾਵੇ ਤੇ ਗੱਲਬਾਤ ਕਰਕੇ ਮਸਲਾ ਹੱਲ ਕੀਤਾ ਜਾਵੇ। ਜਿਹੜੇ ਇਹਨਾਂ ਨੇ ਵਾਅਦਾ ਕੀਤੇ, ਮੀਟਿੰਗ ਦੇ ਵਿੱਚ ਵਾਅਦੇ ਹੋਏ ਆ, ਉਹਨਾਂ ਨੂੰ ਪੂਰੇ ਕਰੇ ਤੇ ਜਿਹੜਾ ਲੋਕਾਂ ਨੂੰ ਸ਼ਾਂਤਮਈ ਢੰਗ ਨਾਲ ਆਉਣ ਜਾਣ ਦਿੱਤਾ ਜਾਵੇ।
ਠੀਕ ਹੈ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ, ਟਰਾਂਸਪੋਰਟ ਮੰਤਰੀ।
ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਗ੍ਰਿਫਤਾਰ ਲੀਡਰਾਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਗ੍ਰਿਫਤਾਰ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੀਡਰਾਂ ਨੂੰ।